DHAN DHAN SATGURU TERA HE AASRA। ਨਾਮ ਜਿਹਾ ਅਨਮੋਲ ਪਦਾਰਥ ਹੋਰ ਨਹੀਂ ਹੈ ਦੂਜਾ। ਰਾਮ ਨਾਮ ਦੇ ਸਿਮਰਨ ਵਰਗੀ ਨਹੀਂ ਦੂਸਰੀ ਪੂਜਾ। ਸੰਤਾਂ ਜੈਸੀ ਸੋਬਤ ਨਹੀਂ ਤੇ ਗੁਰੂ ਜਿਹਾ ਦਿਲਦਾਰ ਨਹੀਂ। ਸਤਿਗੁਰ ਵਰਗਾ ਯਾਰ ਨਹੀਂ ਤੇ ਰੱਬ ਵਰਗਾ ਕਿਤੇ ਪਿਆਰ ਨਹੀਂ। ਸੰਤਾਂ ਜੈਸਾ ਸੇਵਕ ਸਾਧਕ, ਗੁਰੂ ਜਿਹਾ ਨਾ ਦਾਤਾ। ਪ੍ਰੇਮੀ ਵਰਗਾ ਦੋਸਤ ਨਹੀਂ ਤੇ ਗੁਰੂ ਭਾਈ ਜਿਹਾ ਭਰਾਤਾ। ਮੁਰਸ਼ਿਦ ਜੇਡ ਨ ਮਾਂ ਬਾਪ, ਸਾਧ ਸੰਗਤ ਜਿਹਾ ਪਰਿਵਾਰ ਨਹੀਂ। ਸਤਿਗੁਰ ਵਰਗਾ ਯਾਰ ਨਹੀਂ ਤੇ ਰੱਬ ਵਰਗਾ ਕਿਤੇ ਪਿਆਰ ਨਹੀਂ। ਬਿਨ ਦੇ ਤਾਰਨ ਗੁਰੂ ਨ ਹੋਏ, ਨਾ ਬੋਲੇ ਫਰਮਾਏ। ਵੇਦ ਗ੍ਰੰਥ ਤਾਂ ਨਿਰਜੀਵਤ ਨੇ, ਕਿਸੇ ਨੂੰ ਕੀ ਸਮਝਾਏ। ਲੱਖ ਗਿਆਨੀ ਹੋਵੇ ਚਾਹੇ, ਗੁਰੂ ਜਿਹਾ ਜਾਣਕਾਰ ਨਹੀਂ। ਸੰਤਾਂ ਜੈਸੀ ਸੋਬਤ ਨਾਹੀ ਤੇ ਗੁਰੂ ਜਿਹਾ ਦਿਲਦਾਰ ਨਹੀਂ। ਚਿੰਤਾ ਜੈਸੀ ਚਿਖਾ ਨਹੀਂ ਹੈ, ਜਲਣ ਈਰਖਾ ਵਰਗੀ। ਮਨ ਜਿਹਾ ਨਾ ਚੰਚਲ ਕੋਈ, ਕਾਲ ਜਿਹਾ ਬੇਦਰਦੀ। ਮਿੱਠਤ ਨਹੀਂ ਮਿਠਾਸ ਜਿਹੀ ਤੇ ਪ੍ਰੇਮ ਜਿਹਾ ਵਿਵਹਾਰ ਨਹੀਂ। ਸਤਿਗੁਰ ਵਰਗਾ ਯਾਰ ਨਹੀਂ ਤੇ ਰੱਬ ਵਰਗਾ ਕਿਤੇ ਪਿਆਰ ਨਹੀਂ। ਮਨੂਏ ਵਰਗਾ ਦੁਸ਼ਮਣ ਨਹੀਂ ਹੈ, ਮਾਇਆ ਜਿਹਾ ਫਰੇਬੀ। ਗੁੜ ਜੇ ਪਾਈਏ ਖਾਰੇ ਖੂਹ ਵਿੱਚ, ਮਿੱਠਾ ਹੁੰਦਾ ਕਦੇ ਨੀ। ਨਾਮੀ ਜਿਹਾ ਸਿਆਣਾ ਨਹੀਂ, ਬੇਨਾਮੇ ਜਿਹਾ ਗਵਾਰ ਨਹੀਂ। ਸੰਤਾਂ ਜੈਸੀ ਸੋਬਤ ਨਾਹੀ ਤੇ ਗੁਰੂ ਜਿਹਾ ਦਿਲਦਾਰ ਨਹੀਂ। ਪਾਪੀ ਨਹੀਂ ਹੈ ਨਿੰਦਕ ਵਰਗਾ, ਨਰਕਾਂ ਦਾ ਅਧਿਕਾਰੀ। ਆਤਮ ਘਾਤੀ ਸੋ ਮਹਾਪਾਪੀ, ਕਸ਼ਟ ਉਠਾਏ ਭਾਰੀ। ਜਿੰਦਾ ਨਹੀਂ ਕਰ ਸਕਦੇ ਤਾਂ ਫਿਰ ਮਾਰਨ ਦਾ ਅਧਿਕਾਰ ਨਹੀਂ। ਸਤਿਗੁਰ ਵਰਗਾ ਯਾਰ ਨਹੀਂ ਤੇ ਰੱਬ ਵਰਗਾ ਕਿਤੇ ਪਿਆਰ ਨਹੀਂ।
ਕਾਮੀ ਵਰਗਾ ਕੀੜਾ ਨਹੀਂ ਹੈ, ਰੂਪ ਚੰਡਾਲ ਕਰੋਧੀ। ਸਰਬ ਪਾਪ ਦਾ ਬਾਪ ਲੋਭ ਹੈ, ਮੋਹ ਨੇ ਬੇੜੀ ਡੋਬੀ। ਰਾਵਣ ਦੀ ਗਤ ਦੇਖੋ ਪੱਲੇ, ਛੱਡਦਾ ਕੁਝ ਹੰਕਾਰ ਨਹੀਂ। ਸੰਤਾਂ ਜੈਸੀ ਸੋਬਤ ਨਾਹੀ ਤੇ ਗੁਰੂ ਜਿਹਾ ਦਿਲਦਾਰ ਨਹੀਂ। ਦੂਜੇ ਨੂੰ ਸੁੱਖ ਦੇਵਣ ਵਰਗਾ ਹੋਰ ਕੋਈ ਵੀ ਸੁੱਖ ਨਾ। ਗੁਰਮੁਖ ਵਰਗਾ ਭਾਗਿਆਸ਼ਾਲੀ ਗੁਰੂ ਤੋਂ ਹੋਏ ਬੇਮੁਖ ਨਾ। ਕਿਸੇ ਨੂੰ ਨਾਮ ਦਿਲਾਵਣ ਵਰਗਾ ਹੋਰ ਕੋਈ ਉਪਕਾਰ ਨਹੀਂ। ਸਤਿਗੁਰ ਵਰਗਾ ਯਾਰ ਨਹੀਂ ਤੇ ਰੱਬ ਵਰਗਾ ਕਿਤੇ ਪਿਆਰ ਨਹੀਂ। ਦਇਆ ਰਹਿਮ ਜੈਸਾ ਗੁਣ ਨਹੀਂ ਹੈ, ਤੀਰਥ ਸਤਸੰਗ ਜੈਸਾ। ਸਾਜ਼ ਨਹੀਂ ਅਨਹਦ ਰਾਗ ਜਿਹਾ, ਨਾ ਰੰਗ ਪ੍ਰਭੂ ਰੰਗ ਜੈਸਾ। ਪ੍ਰੀਤਮ ਵਰਗਾ ਪ੍ਰੇਮੀ ਨਹੀਂ, ਗੁਰੂ ਚਰਨਾਂ ਜਿਹੀ ਬਹਾਰ ਨਹੀਂ। ਸਤਿਗੁਰ ਵਰਗਾ ਯਾਰ ਨਹੀਂ ਤੇ ਰੱਬ ਵਰਗਾ ਕਿਤੇ ਪਿਆਰ ਨਹੀਂ। ਸੁਖੀ ਨਾ ਕੋਈ ਤਿਆਗੀ ਵਰਗਾ, ਜੇ ਸੱਚਮੁੱਚ ਤਿਆਗੇ। ਸੱਚਾ ਗ੍ਰਹਿਸਥੀ ਜੋ ਤਹਿ ਦਿਲ ਤੋਂ ਗੁਰੂ ਦੇ ਚਰਨੀਂ ਲਾਗੇ। ਚਾਹੇ ਤਿਆਗੀ ਚਾਹੇ ਗ੍ਰਹਿਸਤੀ, ਅਮਲਾਂ ਬਿਨਾਂ ਉਧਾਰ ਨਹੀਂ। ਸਤਿਗੁਰ ਵਰਗਾ ਯਾਰ ਨਹੀਂ ਤੇ ਰੱਬ ਵਰਗਾ ਕਿਤੇ ਪਿਆਰ ਨਹੀਂ। ਹੱਜ ਨੀ ਸਤਿਗੁਰ ਦਰ ਜੈਸਾ ਮੀਤ, ਨਾਮ ਜਿਹਾ ਨਾ ਕਲਮਾ। ਫਕਰ ਨਹੀਂ ਫਕੀਰ ਜਿਹਾ, ਮੁਰਸ਼ਿਦ ਕਾਮਲ ਜਿਹਾ ਬਲਮਾ।